BTV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮਹਿਮਾਨ ਪਹੁੰਚੇ ਨੇ, ਤੁਹਾਨੂੰ ਉਹਨਾਂ ਨੂੰ ਇੰਟਰੋਡਿਊਸ ਕਰਾਵਾਂਗੇ ਤੇ ਜੋ ਕਿ ਸਾਰੇ Edmonton ਵਾਲੀ ਵਾਸੀਆਂ ਵਾਸਤੇ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ ਲੈ ਕੇ ਆਏ ਨੇ ਤੇ ਉਹ ਆਪ ਦੱਸਣਗੇ ਕੀ ਪ੍ਰੋਗਰਾਮ ਹੈ, ਕਦੋਂ ਹੋਣਾ ਹੈ, ਕਿੱਥੇ ਹੋਣਾ ਹੈ। ਤੇ ਜੇ ਮੈਂ ਉਸ ਤੋਂ ਪਹਿਲਾਂ ਚਾਰ ਲਾਈਨਾਂ ਨਾਲ ਪ੍ਰੋਗਰਾਮ ਨੂੰ ਸਟਾਰਟ ਕਰਨਾ ਚਾਹਾਂਗਾ, ਜੋ ਕਿ ਪ੍ਰੋਗਰਾਮ ਦੇ ਨਾਲ ਢੁੱਕਦੀਆਂ ਲਾਈਨਾਂ ਨੇ। ਥੜਿਆਂ ਬਾਝ ਨਾ ਪਿੱਪਲ ਸੋਂਹਦੇ, ਵੰਗਾਂ ਬਾਝ ਕਲਾਈਆਂ, ਬਈ ਸਗੀ ਫੁੱਲ ਸਿਰਾਂ ਤੇ ਸੋਂਹਦੇ, ਪੈਰੀਂ ਝਾਂਜਰਾਂ ਪਾਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ। ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਕੀ ਪ੍ਰੋਗਰਾਮ ਹੈ, ਕਿਸ ਤਰ੍ਹਾਂ ਦਾ ਪ੍ਰੋਗਰਾਮ ਹੋਣਾ ਹੈ। ਤੇ ਸਾਡੇ ਮਹਿਮਾਨ ਨੇ ਸਾਡੇ ਨਾਲ ਜੁੜੇ ਹੋਏ ਆਪਣੇ ਸਟੂਡੀਓ ਦੇ ਵਿੱਚ। ਪਹਿਲਾਂ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
Paramveer Kaur Brar ਜੀ, ਜੋ ਕਿ Edmonton ਵਾਲਿਆਂ ਵਾਸਤੇ ਬਹੁਤ ਹੀ ਇੱਕ ਵਧੀਆ ਪ੍ਰੋਗਰਾਮ ਇੰਟਰਟੇਨਮੈਂਟ, ਜਿਹਦੇ ਵਿੱਚ ਪੂਰੇ ਇੰਜੋਇਮੈਂਟ ਹੋਣੀ ਆ, ਉਹ ਲੈ ਕੇ ਆਏ ਨੇ। ਪਹਿਲਾਂ ਮੈਂ ਕਹਾਂਗਾ ਭੈਣ ਜੀ, ਥੋੜ੍ਹਾ ਆਪਣੇ ਬਾਰੇ ਦੱਸੋ ਤੇ ਦੱਸੋ ਕੀ ਲੈ ਕੇ ਆਏ ਹੋ।
ਹਾਂਜੀ, ਆਪਾਂ ਜਿਵੇਂ ਹਰ ਸਾਲ ਹੀ ਕਰਾਉਂਦੇ ਹਾਂ ਤੀਆਂ ਦਾ ਮੇਲਾ, ਐਤਕੀ ਥੋੜ੍ਹਾ ਜਿਹਾ ਅਗੇਤਾ ਲੈ ਆਏ ਹਾਂ। ਕਾਰਨ ਕੀ ਕਿ ਕੁਛ ਕੁੜੀਆਂ ਜਦੋਂ ਆਪਾਂ ਕਰਵਾਉਂਦੇ ਸੀ ਜੂਨ 'ਚ, ਉਦੋਂ ਛੁੱਟੀਆਂ ਬਿਲਕੁਲ ਨੇੜੇ ਹੋਣ ਕਰਕੇ ਬੱਚਿਆਂ ਦੀਆਂ ਆਊਟ ਆਫ ਸਿਟੀ ਜਾਂ ਕਿਤੇ ਚਲੇ ਜਾਂਦੇ ਸੀਗੇ। ਸੋ ਹੁਣ ਤੱਕ ਦਾ ਇਹ ਮੈਨੂੰ ਲੱਗਦਾ ਪਹਿਲਾ ਮੇਲਾ ਹੋਣਾ ਆ ਆਪਣਾ ਇਸ ਸੀਜ਼ਨ ਦਾ। ਸੋ ਇਹ ਤੀਆਂ ਦਾ ਮੇਲਾ ਆ ਤੇ ਇਹ ਸਿਰਫ ਓਨਲੀ ਫੋਰ ਲੇਡੀਜ਼ ਹੈ। ਬਾਕੀ ਜਿਹੜੇ ਮਤਲਬ ਪਹਿਲਾਂ ਆਉਂਦੇ ਜਾਂਦੇ ਆ ਮੇਰੇ ਮੇਲਿਆਂ 'ਚ, ਉਹਨਾਂ ਨੂੰ ਤਾਂ ਪਤਾ ਹੈ, ਪਰ ਜਿਹੜੇ ਨਵੇਂ ਦਰਸ਼ਕ ਹੈ ਉਹਨਾਂ ਨੂੰ ਮੈਂ ਦੱਸ ਦੇਵਾਂ ਵੀ ਇਹ ਓਨਲੀ ਫੋਰ ਲੇਡੀਜ਼ ਇਵੈਂਟ ਹੋਏਗਾ। ਬਟ ਜਿਹੜੇ ਸਪਾਂਸਰਸ ਹੈ ਫਿਰ ਉਹ ਮੇਰੇ ਨਾਲ ਕਈ ਵਾਰੀ ਗੁੱਸਾ ਕਰਦੇ ਆ, ਪਰ ਨੈਕਸਟ ਡੇ ਜਿਹੜੇ ਸਿੰਗਰ ਆ ਉਹਨਾਂ ਨਾਲ ਮੀਟ ਐਂਡ ਗਰੀਟ ਰੱਖਿਆ, ਉਹਦੇ 'ਚ ਜੀ ਮੇਲ ਮੈਂਬਰਸ ਵੀ ਆ ਕੇ ਜਿਹੜੇ ਸਿੰਗਰ ਨੂੰ ਮਿਲ ਸਕਦੇ ਆ।
ਤੇ ਅੱਛਾ, ਜਿਸ ਦਿਨ ਮੇਲਾ ਹੈਗਾ ਉਸ ਦਿਨ ਸਪਾਂਸਰ ਵੀ ਮੇਲ ਨਹੀਂ ਆ ਸਕਦੇ?
ਨਹੀਂ ਨਹੀਂ ਜੀ, ਮੇਲਾ ਓਨਲੀ ਫॉर ਲੇਡੀਜ਼ ਇਵੈਂਟ ਹੈ। ਉਹੀ ਮੇਲ ਮੈਂਬਰ ਪਾਰਟ ਹੋਣਗੇ, ਜਿਵੇਂ ਅਨਲੈਸ ਕੋਈ ਕਿਸੇ ਪਰਫਾਰਮੈਂਸ ਦਾ ਹਿੱਸਾ ਆ ਜਾਂ ਜਿਵੇਂ ਮਿਊਜ਼ੀਸ਼ੀਅਨਸ ਦੀ ਟੀਮ ਦਾ ਕੋਈ ਪਾਰਟ ਹੈਗਾ ਜਾਂ ਕੋਈ ਗਵਰਨਮੈਂਟ ਆਫੀਸ਼ੀਅਲ ਇਨਵਾਈਟਿਡ ਹੈ, ਸੋ ਉਹ ਤੇ ਆ ਸਕਦੇ ਆ ਓਬਵੀਅਸਲੀ। ਆਪਾਂ ਬਿਲਕੁਲ ਤੇ ਉਹ ਨਹੀਂ, ਬਟ ਦੇਖਣ ਵਾਸਤੇ ਮੇਲ ਮੈਂਬਰਸ ਨਹੀਂ ਆ ਸਕਦੇ।
ਠੀਕ ਜੀ। ਤੇ ਜਿਹੜਾ ਵੈਸੇ ਮੇਲਾ ਜਿਹੜਾ ਹੁੰਦਾ ਹੈ ਪਾਰਕਾਂ 'ਚ ਹੁੰਦਾ ਜ਼ਿਆਦਾਤਰ।
ਹਾਂਜੀ।
ਤੇ ਤੁਸੀਂ ਕਿੱਥੇ ਕਰਾ ਰਹੇ ਹੋ ਮੇਲਾ ਇਹ?
ਹਾਂਜੀ, ਇਹ ਆਪਾਂ ਕਿਉਂਕਿ ਇਨਸਾਈਡ ਕਰਵਾ ਰਹੇ ਹਾਂ, ਇਹਦਾ ਕਾਰਨ ਇਹ ਹੈ ਕਿ ਥੋੜ੍ਹਾ ਜਿਹਾ ਹੋਰ ਸੰਯੋਜਿਤ ਢੰਗ ਨਾਲ ਹੋ ਜਾਂਦਾ ਆ। ਵੀ ਮੇਲੇ ਬਣੇ ਤੇ ਖੁੱਲ੍ਹੇ ਮੈਦਾਨਾਂ 'ਚ ਬਾਹਰ ਬਣੇ ਆਪਣੇ ਪੰਜਾਬ ਦੇ ਸੱਭਿਆਚਾਰ 'ਚ ਤਾਂ, ਪਰ ਹੁਣ ਇੱਥੇ ਆਪਾਂ ਜਿਹੜਾ ਪੁਰਾਣੇ ਤੇ ਨਵੇਂ ਕਲਚਰ ਨੂੰ ਇੱਕ ਤਰ੍ਹਾਂ ਬੈਲੈਂਸ ਕਰਨ ਦੀ ਟਰਾਈ ਕਰ ਰਹੇ ਹਾਂ, ਕਿਉਂਕਿ ਸਿਕਿਉਰਿਟੀ ਇਸ਼ੂਜ਼ ਵੀ ਹੋ ਜਾਂਦੇ ਆ ਤੇ ਵੈਦਰ ਦਾ ਵੀ ਇੱਥੇ ਕੋਈ ਭਰੋਸਾ ਨਹੀਂ ਹੈਗਾ, ਫਿਰ ਮੀਂਹ ਪੈਣ ਲੱਗ ਜਾਵੇ ਤੇ ਫਿਰ ਆਪਾਂ ਕਿੱਥੇ ਤਾਮਝਾਮ ਚੱਕ ਕੇ ਜਾਵਾਂਗੇ।
ਹੂੰ ਹੂੰ
ਸੋ ਪਹਿਲਾਂ ਹੀ ਇਸ ਕਰਕੇ ਆਪਾਂ ਜਿਹੜਾ ਪ੍ਰੀਕੌਸ਼ਨ ਕਰਕੇ ਆਪਾਂ ਕਹਿੰਦੇ ਕਿ ਚਲੋ ਅੰਦਰ ਕਰਵਾ ਲਓ ਤੇ ਸੰਯੋਜਿਤ ਢੰਗ ਨਾਲ ਹੋ ਜਾਏਗਾ।
ਠੀਕ। ਤੇ ਜੇ ਆਪਾਂ ਗੱਲ ਕਰੀਏ, ਆਪਾਂ ਕਾਫੀ ਕੁਝ ਦੱਸ ਦਿੱਤਾ ਮੇਲਾ ਕਿੱਥੇ ਹੋ ਰਿਹਾ, ਕਿਹੜੀ ਜਗ੍ਹਾ ਤੇ ਹੋ ਰਿਹਾ ਜੀ ਇਹ?
ਹਾਂਜੀ ਹਾਂਜੀ, ਇਹ ਮਹਾਰਾਜਾ ਬੈਂਕਟ ਹਾਲ 'ਚ 34 ਤੇ Edmonton 'ਚ ਹੋ ਰਿਹਾ। ਮਹਾਰਾਜਾ ਬੈਂਕਟ ਹਾਲ ਤੁਸੀਂ ਜੇ ਗੂਗਲ 'ਤੇ ਸਰਚ ਕਰੋਗੇ ਤੇ ਨਾਲ ਹੀ ਐਡਰੈਸ ਵੀ ਆ ਜਾਂਦਾ ਹੈ। ਮੈਂ ਐਡਰੈਸ ਦੱਸ ਵੀ ਦਿੰਦੀ ਹਾਂ, 9257 34A Avenue.
ਤੇ ਜਿਸ ਤਰ੍ਹਾਂ ਹੁਣ ਅਸੀਂ ਮੇਲਾ ਵੀ ਦੱਸਤਾ ਕਿੱਥੇ ਹੋਣਾ ਆ ਤੇ ਮੇਲੇ ਦੇ ਵਿੱਚ ਕਿਹਨੇ ਐਂਟਰ ਕਰਨਾ ਆ, ਕਿਹਨਾਂ ਨੇ ਪਾਰਟੀਸਪੇਟ ਕਰਨਾ ਆ, ਉਹ ਵੀ ਦੱਸ ਦਿੱਤਾ। ਬਟ ਮੇਲੇ ਦੇ ਜਿਹੜੇ ਮੇਨ ਜਿਹੜੇ ਕਰਤਾ, ਜਿਹੜੇ ਜਿਨ੍ਹਾਂ ਨੇ ਮੇਲੇ ਨਾਲ ਸਾਰੀਆਂ ਭੈਣਾਂ ਨੂੰ ਜੋੜਨਾ ਆ, ਉਹ ਤੁਸੀਂ ਸਸਪੈਂਸ ਰੱਖੀ ਬੈਠੇ ਆ ਹਜੇ, ਉਹ ਦੱਸ ਨਹੀਂ ਰਹੇ ਤੁਸੀਂ।
ਹਾਂਜੀ ਹਾਂਜੀ, ਨਹੀਂ ਨਹੀਂ ਜੀ, ਮੇਲੇ 'ਚ ਆ ਰਿਹਾ Rupinder Handa, ਕਾਲੀ ਐਕਟਿਵਾ ਵਾਲੀ ਕੁੜੀ, ਹੈ ਨਾ। ਕਿਉਂਕਿ ਆਪਾਂ ਜਦੋਂ ਕਈ ਭੈਣਾਂ ਜਿਹੜੀਆਂ ਮੇਰੇ ਨਾਲ ਲਗਾਤਾਰ ਜੁੜੀਆਂ ਹੋਈਆਂ ਆ, ਆਪਾਂ ਉਹਨਾਂ ਤੋਂ ਇੱਕ ਰਾਏ ਲੈਂਦੇ ਹੁੰਦੇ ਹਾਂ ਵੀ ਦੱਸੋ ਕਿਹਨੂੰ ਬੁਲਾਈਏ, ਹੈ ਨਾ। ਵੀ ਉਹ ਕਹਿੰਦੀਆਂ ਵੀ ਅਸੀਂ ਤਾਂ ਕਾਲੀ ਐਕਟਿਵਾ ਹੀ ਬੁਲਾਉਣੀ ਹੈ ਐਤਕੀ। ਮੈਂ ਬਥੇਰਾ ਉਹਨਾਂ ਨੂੰ ਕਿਹਾ ਵੀ ਇਹ ਆਪਾਂ ਕੁਛ ਹੋਰ ਕਰ, ਕਹਿੰਦੇ ਨਹੀਂ, ਕਾਲੀ ਐਕਟਿਵਾ ਵਾਲੀ ਕੁੜੀ ਹੀ ਬੁਲਾਓ। ਸੋ ਮੇਨ ਜਿਹੜੇ ਆਪਣੇ ਸਿੰਗਰ ਹੈਗੇ ਆ ਉਹ Rupinder Handa ਆ। ਹੋਰ ਵੀ ਛੋਟੀਆਂ ਛੋਟੀਆਂ ਕਈ ਆਈਟਮਾਂ ਹੋਣਗੀਆਂ, ਬਹੁਤ ਜ਼ਿਆਦਾ ਨਹੀਂ ਰੱਖੀਆਂ ਆਪਾਂ, 3 ਤੋਂ 4 ਆਈਟਮਸ ਹੋਰ ਹੋਣਗੀਆਂ ਤੇ ਪਰ ਮੇਲੇ 'ਚ ਹੋਰ ਬਹੁਤ ਸਾਰੀਆਂ।
ਤੇ ਕਿੰਨੇ ਟਾਈਮ ਦਾ ਪ੍ਰੋਗਰਾਮ ਹੋਊਗਾ ਟੋਟਲ?
ਹਾਂਜੀ, ਇਹ 4-5 ਘੰਟੇ ਤੇ ਆਪਣੇ ਲੱਗ ਹੀ ਜਾਂਦੇ ਆ, ਕਿਉਂਕਿ ਆਪਾਂ ਰੱਖਦੇ 3 ਕੁ ਘੰਟਿਆਂ ਦਾ ਹੁੰਦੇ ਆ, ਬਟ ਫਿਰ ਬੀਬੀਆਂ ਭੈਣਾਂ ਜਦੋਂ ਸਿੰਗਰ ਚਲੇ ਜਾਂਦੇ ਆ, ਖੁੱਲ੍ਹੇ ਡੀਜੇ 'ਤੇ ਆਪਦਾ ਡਾਂਸ ਕਰਦੀਆਂ, ਹੈ ਨਾ, ਤੇ ਉਹ ਜਿੰਨੀ ਦੇਰ ਤੱਕ ਨੱਚੀ ਜਾਣਗੀਆਂ ਆਪਾਂ ਉਹਨਾਂ ਨੂੰ ਨਚਾਈ ਜਾਣਾ।
ਠੀਕ।
ਕਿਉਂਕਿ ਇਹ ਇੱਕ ਦਿਨ ਆਪਾਂ ਰੱਖਿਆ ਹੈ ਗੁਰਜੀਤ ਭਾਜੀ, ਜਿਹੜੀਆਂ ਕੁੜੀਆਂ ਹੈ ਨਾ ਸ਼ਿਫਟਾਂ ਦੇ, ਘਰਾਂ ਦੇ ਬੋਝਾਂ ਹੇਠ ਦੱਬੀਆਂ।
ਮੈਂ ਇਹ ਗੱਲ ਕਰਨੀ ਸੀਗੀ, ਜਿਹੜਾ ਤੁਸੀਂ ਪ੍ਰੋਗਰਾਮ ਲੈ ਕੇ ਆਏ ਆ, ਸ਼ਲਾਘਾਯੋਗ ਪ੍ਰੋਗਰਾਮ ਆ, ਕਿਉਂਕਿ ਸਾਡੀਆਂ ਭੈਣਾਂ ਇੱਥੇ ਬੜਾ ਹਾਰਡ ਵਰਕ ਕਰਦੀਆਂ ਨੇ ਤੇ ਹਾਰਡ ਵਰਕ ਦੇ ਨਾਲ ਉਹਨਾਂ ਨੂੰ ਆਪਣੇ ਇੰਜੋਇਮੈਂਟ ਵਾਸਤੇ, ਆਪਣੇ ਵਾਸਤੇ ਟਾਈਮ ਕੱਢ ਹੀ ਨਹੀਂ ਪਾਉਂਦੀਆਂ ਤੇ ਫਿਰ ਇੱਕ ਉਹ ਸਟ੍ਰੈਸ ਦੇ ਵਿੱਚ ਜਾਣਾ ਸ਼ੁਰੂ ਹੋ ਜਾਂਦੀਆਂ ਨੇ।
ਹਾਂਜੀ ਹਾਂਜੀ
ਇਸ ਤਰ੍ਹਾਂ ਦੇ ਮੇਲਿਆਂ ਦੇ ਵਿੱਚ ਮੇਰੇ ਖਿਆਲ ਨਾਲ ਇੱਕ ਦੂਜੇ ਨਾਲ ਮੇਲ ਜੋਲ ਹੋ ਜਾਂਦਾ ਆ ਤੇ ਨਾਲ ਜਿਹੜੇ ਉਹਨਾਂ ਦੇ ਆਪਣੇ ਕੁਛ ਅੰਦਰ ਹਾਵ ਭਾਵ ਹੁੰਦੇ ਆ, ਉਹ ਬਾਹਰ ਪ੍ਰਗਟ ਹੋ ਜਾਂਦੇ ਆ, ਉਹਨਾਂ ਸਟ੍ਰੈਸ ਰਿਲੀਫ ਹੋ ਜਾਂਦੀ ਹੈ ਇਹਦੇ ਨਾਲ।
ਹਾਂਜੀ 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 ਹਾਂਜੀ, ਆਪਾਂ ਇੱਕ ਮੈਡੀਟੇਸ਼ਨ ਦਾ ਪਾਰਟ ਵੀ ਕਹਿ ਸਕਦੇ ਹਾਂ ਜਿਹੜਾ ਇਹਨੂੰ ਆਪਾਂ ਇੱਕ ਤਰੀਕੇ ਨਾਲ ਵੀ, ਇਹ ਨਹੀਂ ਕਿ ਮੈਡੀਟੇਸ਼ਨ ਸਿਰਫ ਤੁਸੀਂ ਯੋਗਾ ਕਰਕੇ ਜਾਂ ਇੱਦਾਂ ਉੱਦਾਂ ਕਰਕੇ ਕਰ ਸਕਦੇ ਹੋ। ਮੇਨ ਜਿਹੜਾ ਇਹ ਹੈ ਕਿ ਜਦੋਂ ਤੁਸੀਂ ਇੱਕ ਵਾਰੀ ਖੁੱਲ੍ਹ ਕੇ ਨੱਚ ਗਾ ਲੈਂਦੇ ਹੋ ਨਾ, ਹੱਸ ਲੈਂਦੇ ਹੋ, ਤੇ ਫਿਰ ਤੁਸੀਂ ਦੁਬਾਰਾ ਉਹੀ ਜ਼ਿੰਦਗੀ ਦਾ ਬੋਝ ਚੱਕਣ ਜੋਗੇ ਹੋ ਜਾਂਦੇ ਹੋ। ਇਹ ਜਿਹੜਾ ਇੱਕ ਉਪਰਾਲਾ ਹੈ ਮੇਰਾ ਵੀ ਕੁੜੀਆਂ ਨੂੰ ਉਹਨਾਂ ਦੀ ਬੈਟਰੀ ਰੀਚਾਰਜ ਕਰਨ ਨੂੰ ਦੇ ਦਈਏ, ਹੈ ਨਾ। ਕਿਉਂਕਿ ਮੈਨੂੰ ਕੁੜੀਆਂ ਨੇ ਪਹਿਲੇ ਮੇਲੇ ਤੋਂ ਬਾਅਦ ਦੱਸਿਆ ਵੀ ਅਸੀਂ ਬਹੁਤ ਰਿਲੈਕਸ ਤੇ ਬਹੁਤ ਜ਼ਿਆਦਾ ਐਨਰਜੈਟਿਕ ਫੀਲ ਕਰਦੇ ਹਾਂ ਇਸ ਦਿਨ ਤੋਂ ਬਾਅਦ। ਕਿਉਂਕਿ ਪਤਾ ਕੀ ਆ, ਹੁਣ ਇੰਡੀਆ ਬੈਕ ਹੋਮ ਆਪਾਂ ਹੁਣ ਤੀਆਂ ਤਾਂ ਦੁਬਾਰਾ ਲੱਗਣ ਲੱਗ ਗਈਆਂ ਉੱਥੇ, ਪਹਿਲਾਂ ਤਾਂ ਕਲਚਰ ਹੀ ਖਤਮ ਹੋ ਗਿਆ ਸੀਗਾ, ਪਰ ਉੱਥੇ ਸਿੰਗਰਸ ਤੱਕ ਅਪਰੋਚ ਜਾਂ ਕਹਿ ਲਓ ਵੀ ਹਜੇ ਨਹੀਂ ਹੈ।
ਹਾਂਜੀ ਹਾਂਜੀ,
ਇਹ ਆਪਣੇ ਲਈ ਇੱਕ ਪਲੱਸ ਪੁਆਇੰਟ ਹੈ ਪਰਦੇਸੀ ਵਸਦੀਆਂ ਭੈਣਾਂ ਲਈ ਵੀ ਆਪਾਂ ਆਪਦੇ ਆਪ ਨੂੰ ਇੰਨਾ ਕੁ, ਆਪਣੇ ਕੋਲ ਇੰਨੇ ਕੁ ਸੰਸਾਧਨ ਹੈਗੇ ਆ ਕਿ ਅਸੀਂ ਕੋਈ ਜਿਹੜੀ ਸਿੰਗਰ ਹੈ ਜਾਂ ਸਿੰਗਰ ਉਸ ਵੇਲੇ ਜਿਹੜਾ ਚੱਲ ਰਿਹਾ ਉਹਨੂੰ ਬੁਲਾ ਕੇ ਤੇ ਉਹ ਉਵੇਂ ਤਰੀਕੇ ਨਾਲ ਤੀਆਂ ਮਨਾ ਸਕੀਏ।
ਠੀਕ। ਤੇ ਜਿਸ ਤਰ੍ਹਾਂ ਆਪਣੇ ਜਿਹੜੇ Rupinder Handa ਜੀ ਹੈਗੇ ਨੇ, ਤੁਸੀਂ ਕਾਫੀ ਟਾਈਮ ਤੋਂ ਮੇਲਾ ਕਰਵਾ ਰਹੇ ਹੋ ਤੇ ਤੁਹਾਡੇ ਇਸ ਵਾਰ ਪਹਿਲੀ ਵਾਰੀ ਬੁਲਾਇਆ ਜਾਂ ਅੱਗੇ ਵੀ ਤੁਹਾਡੇ ਮੇਲੇ 'ਚ ਆਉਂਦੇ ਨੇ ਇਹ?
ਹਾਂਜੀ, ਨਹੀਂ ਨਹੀਂ, ਇਹ ਪਹਿਲੀ ਵਾਰੀ ਆਏ ਆ। ਆਪਾਂ ਹਰ ਵਾਰੀ ਜਦੋਂ ਮੇਲਾ ਕਰਾਉਂਦੇ ਆ ਨਾ, ਆਪਾਂ ਡਿਫਰੈਂਟ ਕੋਈ ਸਿੰਗਰ ਬੁਲਾਉਂਦੇ ਆ ਜਿਹਦਾ ਕੋਈ ਗਾਣਾ ਚੱਲ ਰਿਹਾ। ਜਿਵੇਂ ਪਿਛਲੇ ਵਾਰੀ ਆਪਾਂ ਬੁਲਾਏ ਸੀ ਚੰਦਰਾ ਬਰਾੜ, ਉਹ ਇੱਕ ਪਾਕਿਸਤਾਨੀ ਸੂਟ ਤੂੰ ਲੈ ਦੇ ਮਾਹੀਆ ਵਾਲਾ ਮੁੰਡਾ।
ਠੀਕ।
ਉਸ ਤੋਂ ਪਹਿਲਾਂ ਕੌਰ ਵੀ ਆਏ ਸੀ, ਉਸ ਤੋਂ ਪਹਿਲਾਂ ਸਤਿੰਦਰ ਬਿੱਟੀ ਜੀ ਆਏ ਸੀ, ਸੱਜਣ ਅਦੀਬ ਆਏ ਸੀ, ਉਸ ਤੋਂ ਪਹਿਲਾਂ ਮਿਸ ਪੂਜਾ ਮਲਿਕਾ ਜੋਤੀ, ਹੈ ਨਾ। ਸੋ ਹਰ ਵਾਰੀ ਕੋਈ ਨਵਾਂ ਸਿੰਗਰ ਆਪਾਂ ਬੁਲਾਉਂਦੇ ਹਾਂ।
ਵੈਸੇ ਗਾਣਾ ਇਹ ਕਾਲੀ ਐਕਟਿਵਾ ਪੁਰਾਣਾ, ਬਟ ਟ੍ਰੈਂਡ 'ਚ ਬੜਾ ਚੱਲ ਰਿਹਾ ਅੱਜ ਕੱਲ੍ਹ ਇਹ।
ਹਾਂਜੀ, ਬਸ ਕਹਿੰਦੇ ਆ ਨਾ ਵੀ ਜਦੋਂ ਵਾਹਿਗੁਰੂ ਨੂੰ ਮਨਜ਼ੂਰ ਆ, ਉਦੋਂ ਕਿਸੇ ਦੀ ਕਿਸਮਤ।
ਹਾਂਜੀ, ਤੇ ਬਾਕੀ ਇੱਥੇ ਜਿਸ ਤਰ੍ਹਾਂ ਹੁਣ ਸਾਰਾ ਲੇਡੀਜ਼ ਦਾ ਪ੍ਰੋਗਰਾਮ ਹੈਗਾ ਇਹ, ਤੇ ਕੋਈ ਸਿਕਿਉਰਿਟੀ ਦਾ ਖਾਸ ਪ੍ਰੋਗਰਾਮ ਹੈਗਾ?
ਹਾਂਜੀ, ਸਿਕਿਉਰਿਟੀ ਵੀ ਆਪਾਂ ਕਰ ਰਹੇ ਹਾਂ ਕਿਉਂਕਿ ਸਿਕਿਉਰਿਟੀ ਵੀ ਹੋਏਗੀ ਤੇ ਪ੍ਰੋਪਰ ਸਿਕਿਉਰਿਟੀ ਆਪਾਂ ਹਾਇਰ ਕੀਤੀ ਹੋਈ ਹੈ ਤੇ ਗੇਟ ਤੇ ਟਿਕਟਸ ਵਗੈਰਾ ਚੈੱਕ ਕਰਕੇ ਤੁਸੀਂ ਐਂਟਰ ਕਰ ਸਕਦੇ ਹੋ। ਸੋ ਮੇਰੀਆਂ ਸਾਰੀਆਂ ਭੈਣਾਂ ਨੂੰ ਗੁਜ਼ਾਰਿਸ਼ ਹੈ ਵੀ 200 ਤੋਂ 250 ਟਿਕਟ ਆਲਰੇਡੀ ਮਤਲਬ ਸੇਲ ਹੋ ਚੁੱਕੀ ਹੈ। ਬਾਕੀ ਜਿੰਨੀ ਜਲਦੀ ਹੋ ਸਕੇ, ਮੇਰਾ ਫੋਨ ਨੰਬਰ ਮੈਂ ਤੁਹਾਨੂੰ ਦੱਸ ਦਿੰਦੀ ਹਾਂ, 7802530001 ਤੇ 5879850037। ਇਹਨਾਂ ਦੋਨਾਂ ਫੋਨ ਨੰਬਰਾਂ ਤੇ ਤੁਸੀਂ ਕਾਲ ਕਰਕੇ ਆਪਣੀ ਟਿਕਟ ਕਲੈਕਟ ਕਰ ਸਕਦੇ ਹੋ। ਸੋ ਇਹ ਨਾ ਹੋਵੇ ਵੀ ਤੁਸੀਂ ਟਿਕਟ ਲੈਣ ਵੀ ਨਹੀਂ ਰਹਿ ਜਾਓ ਤੇ ਮੇਲਾ ਸੋਲਡ ਆਊਟ ਹੋ ਜਾਵੇ, ਕਿਉਂਕਿ ਪਿਛਲੇ ਸਾਲ ਹੀ ਜਿਹੜਾ ਆਪਣਾ ਮੇਲਾ ਸੀਗਾ ਨਾ, ਸੋਲਡ ਆਊਟ ਹੋ ਗਿਆ ਸੀ। ਤੇ ਸੋ ਕਾਫੀ ਸਾਰੀਆਂ ਭੈਣਾਂ ਨੂੰ ਨਾ ਡੋਰ ਤੋਂ ਮਤਲਬ
ਕਈ ਵਾਰੀ ਆਪਾਂ ਨੇੜੇ ਆ ਕੇ ਸੋਚਦੇ ਹਾਂ ਵੀ ਜਾ ਕੇ ਲੈ ਲਵਾਂਗੇ ਟਿਕਟ, ਪਰ ਇਸ ਤਰ੍ਹਾਂ ਨਾ ਹੋਵੇ ਤੁਸੀਂ ਮੇਲਾ ਦੇਖਣ ਤੋਂ ਰਹਿ ਜਾਵੋ। ਇਸ ਕਰਕੇ ਟਿਕਟ ਪਹਿਲਾਂ ਲੈ ਲਓ।
ਹਾਂ, ਡੋਰ ਤੋਂ ਫਿਰ ਉਹਨਾਂ ਨੂੰ, ਹਾਂਜੀ, ਡੋਰ ਤੋਂ ਵਾਪਸ ਆਉਣਾ ਪੈਂਦਾ। ਸੋ ਪਹਿਲਾਂ ਟਿਕਟ ਲੈਣ ਦਾ ਇੱਕ ਹੋਰ ਵੀ ਹੈ ਕਿ ਪਹਿਲਾਂ ਇਹਦਾ ਪ੍ਰਾਈਸ $30 ਹੈ ਤੇ ਐਟ ਅ ਡੋਰ ਇਹਦਾ $40 ਪ੍ਰਾਈਸ ਹੋਣਾ।
ਕੋਈ ਪ੍ਰਾਈਸ? ਠੀਕ ਹੈ ਜੀ। ਤੇ ਤੁਸੀਂ ਵੈਸੇ ਵੀ ਕੋਈ ਪ੍ਰਾਈਜ਼ ਕੱਢ ਰਹੇ ਹੋ ਉੱਥੇ?
ਹਾਂਜੀ, ਬਹੁਤ ਸਾਰੇ ਪ੍ਰਾਈਜ਼ਸ ਆ। ਅਨਮੋਲ ਜਿਊਲਰਸ ਵੱਲੋਂ ਇੱਕ ਕੋਈ ਆਪਾਂ ਗਿਫਟ ਕੱਢਣਾ ਆ, ਹਨਾ। ਅੱਛਾ, ਇੱਕ ਹੋਰ ਚੀਜ਼ ਹੈ, ਪਹਿਲਾਂ ਨਾ ਥੋੜੀ ਜਿਹੀ ਇੱਕ ਕਨਫਿਊਜ਼ਨ ਹੋ ਜਾਂਦੀ ਹੁੰਦੀ ਹੈ ਕਿ ਜਦੋਂ ਆਪਾਂ ਪ੍ਰਾਈਜ਼ਸ ਕੱਢਦੇ ਹਾਂ, ਪ੍ਰਾਈਜ਼ਸ ਕਾਫੀ ਜ਼ਿਆਦਾ ਪ੍ਰਾਈਜ਼ਸ ਹੈ, ਪਰ ਆਪਾਂ ਪਹਿਲਾਂ ਜਦੋਂ ਪ੍ਰਾਈਜ਼ਸ ਕੱਢਦੇ ਹਾਂ ਨਾ ਤੇ ਕਈ ਵਾਰੀ ਉਹ ਸ਼ੋਅ ਅਪ ਨਹੀਂ ਹੁੰਦਾ ਬੰਦਾ ਤੇ ਆਪਾਂ ਐਜ਼ it is ਨਾ ਟਿਕਟ ਨਾਲ ਰੱਖ ਦਿੰਦੇ ਹਾਂ ਕਿ ਵੀ ਚਲੋ ਬਾਅਦ ਚੋਂ ਆ ਕੇ ਲੈ ਜਾਣਗੇ, ਹਨਾ।
ਹੂੰ ਹੂੰ
ਪਰ ਇਸ ਵਾਰੀ ਇਹ ਨਹੀਂ ਕਰਨਾ ਆਪਾਂ। ਇਸ ਵਾਰੀ ਜੋ ਵੀ ਹੈ ਉਹ ਬੰਦਾ ਨਹੀਂ ਹੈਗਾ ਤੇ ਆਪਾਂ ਨੈਕਸਟ ਬੰਦੇ ਨੂੰ ਕੱਢ ਦੇਣਾ। ਸੋ ਆਪਾਂ ਨਾਲ ਦੀ ਨਾਲ ਹੀ ਪ੍ਰਾਈਜ਼ਸ ਜਿਹੜੇ ਆ ਹੈਂਡ ਓਵਰ ਕਰ ਦਿੰਦੇ ਆ।
ਯਾਨੀ ਉਸੇ ਪ੍ਰੈਜ਼ੈਂਟ ਰਹਿਣਾ ਪਊਗਾ ਉਦੋਂ ਤੱਕ। ਇਹ ਨਹੀਂ ਹੈਗਾ ਕਿ ਟਿਕਟ ਆਪਣੀ ਚਲੇ ਜਾਓ ਤੇ ਬਾਅਦ ਵਿੱਚੋਂ ਘਰੇ ਪ੍ਰਾਈਜ਼ ਆ ਜਾਊਗਾ, ਇਸ ਤਰ੍ਹਾਂ ਨਹੀਂ ਹੋਣਾ।
ਸੋ ਉਹਦੇ ਨਾਲ ਨਾ ਕਈ ਵਾਰੀ ਕਨਫਿਊਜ਼ਨ ਵੀ ਕ੍ਰੀਏਟ ਹੁੰਦੀ ਹੈ ਵੀ ਪਤਾ ਨਹੀਂ ਕਿਹਨੂੰ ਮਿਲਿਆ, ਕਿਹਨੂੰ ਨਹੀਂ ਮਿਲਿਆ। ਸੋ ਐਤਕੀ ਆਪਾਂ ਨਾਲ ਦੀ ਨਾਲ ਹੀ ਹੈਂਡ ਓਵਰ ਕਰਨੇ ਆ ਪ੍ਰਾਈਜ਼ਸ।
ਹਾਂਜੀ,
ਜੇ ਇੱਕ ਟਿਕਟ ਵਾਲਾ ਬੰਦਾ ਨਹੀਂ ਸ਼ੋਅ ਅਪ ਹੋ ਰਿਹਾ ਤਾਂ ਆਪਾਂ ਨੈਕਸਟ ਨੂੰ। ਤੇ ਆਪਾਂ ਇੱਕ ਮੁਕਾਬਲਾ ਵੀ ਲੈ ਕੇ ਆਏ ਹਾਂ ਸੁਨੱਖੀ ਮੁਟਿਆਰ ਦਾ।
ਓਕੇ, ਯਾਨੀ ਖਾਸ ਪਹਿਰਾਵਾ ਪਾ ਕੇ ਜਾਓ ਆਊਗਾ।
ਉਹ 'ਚ ਜੀ।
ਤੇ ਕੋਈ ਐਸੀ ਤੁਸੀਂ ਕੁਝ ਰੱਖ ਰਹੇ ਹੋ ਵੀ ਕਿਹੜਾ ਪਹਿਰਾਵਾ ਦੇਖਿਆ ਜਾਊਗਾ?
ਹਾਂਜੀ, ਟ੍ਰੈਡੀਸ਼ਨਲ ਪੰਜਾਬੀ ਪਹਿਰਾਵਾ ਹੋਣਾ ਚਾਹੀਦਾ ਹੈ। ਉਹਦੇ 'ਚ ਇਹ ਨਹੀਂ ਕਿ ਤੁਸੀਂ ਘੱਗਰਾ ਹੀ ਪਾਉਣਾ, ਤੁਸੀਂ ਸਲਵਾਰ ਕਮੀਜ਼ ਪਾ ਸਕਦੇ ਹੋ, ਘੱਗਰਾ, ਫੁਲਕਾਰੀ, ਸੱਗੀ ਫੁੱਲ, ਜੋ ਟ੍ਰੈਡੀਸ਼ਨਲ ਜੁਐਲਰੀ ਤੁਹਾਡੇ ਕੋਲੇ ਹੈਗੀ ਆ ਜਾਂ ਲੈਣੀ ਆ, ਤੁਸੀਂ ਉਹ ਲੈ ਕੇ ਪਾ ਕੇ ਆਉਣੀ ਆ। ਔਰ ਬੱਚਿਆਂ ਨੂੰ ਵੀ ਸਪੈਸ਼ਲੀ ਟ੍ਰੈਡੀਸ਼ਨਲ ਉਹਦੇ 'ਚ ਤਿਆਰ ਕਰਕੇ ਲੈ ਕੇ ਆਉਣਾ। ਪਿਛਲੇ ਵਾਰੀ ਨਾ ਆਪਣਾ ਥੋੜਾ ਜਿਹਾ ਮਿਸਮੈਨੇਜਡ ਹੋ ਗਿਆ ਸੀਗਾ ਕਿਉਂਕਿ ਲੰਬਾ ਜ਼ਿਆਦਾ ਸੀਗਾ ਪ੍ਰਾਈਸ, ਓਵਰ ਸੋਲਡ ਹੋਣ ਕਰਕੇ ਨਾ।
ਹੂੰ ਹੂੰ
ਇਸ ਵਾਰੀ ਅਸੀਂ ਪੂਰੇ ਸੰਯੋਜਿਤ ਢੰਗ ਨਾਲ, ਮਤਲਬ ਸਾਡਾ ਆਲਮੋਸਟ ਸਾਰਾ ਡਨ ਹੈ ਰੂਪਰੇਖਾ, ਉਸ ਤੋਂ ਅੱਗੇ ਪਿੱਛੇ ਕੋਈ ਚੀਜ਼ ਨਹੀਂ ਜਾਣੀ। ਸਹੀ ਟਾਈਮ ਤੇ ਪ੍ਰੋਗਰਾਮ ਸ਼ੁਰੂ ਹੋ ਜਾਣਾ ਤੇ ਸਹੀ ਉਹ ਚੱਲੀ ਉਨੀ ਦੇਰ ਜਾਣਾ ਜਿੰਨੀ ਦੇਰ ਭੈਣਾਂ ਨੇ ਨੱਚਣਾ ਆ। ਪਰ ਆਪਾਂ ਉੱਥੇ ਹੀ ਸਾਰੇ ਮੁਕਾਬਲੇ ਦੋਨੇ ਕਰਾ ਦੇਣੇ ਆ, ਉੱਥੇ ਹੀ ਆਪਾਂ ਪ੍ਰਾਈਜ਼ਸ ਹੈਂਡ ਓਵਰ ਕਰ ਦੇਣੇ ਆ। ਸੋ ਸਾਰੀਆਂ ਭੈਣਾਂ ਬਹੁਤ ਸੋਹਣੇ ਸੋਹਣੇ ਬਣ ਕੇ ਆਇਓ ਤੇ ਆਪਾਂ ਦੇਖਦੇ ਹਾਂ ਵੀ ਕੌਣ ਬਣਦੀ Edmonton ਦੀ ਸੁਨੱਖੀ ਮੁਟਿਆਰ ਤੇ ਛੋਟੀ ਬੇਬੀ ਵੀ ਕਿਹੜੀ ਬਣਦੀ ਆ ਮਤਲਬ।
ਠੀਕ, ਤੇ ਜੇ ਮੈਂ ਗੱਲ ਕਹਿ ਲੈਂਦਾ, ਵੈਸੇ ਤਾਂ ਲੋੜ ਪੁੱਛਣ ਦੀ ਲੋੜ ਨਹੀਂ ਹੈਗੀ, ਉਹ ਜੇ ਪੰਜਾਬੀਆਂ ਦਾ ਪ੍ਰੋਗਰਾਮ ਹੋਵੇ ਤਾਂ ਖਾਣ ਪੀਣ ਦਾ ਪ੍ਰੋਗਰਾਮ ਨਾ ਹੋਵੇ।
ਹਾਂਜੀ, ਉੱਥੇ ਬਹੁਤ ਸਾਰੇ ਵੈਂਡਰਸ ਹੋਣਗੇ ਤੇ ਉਹਦੇ ਵਿੱਚ ਫੂਡ ਦਾ ਵੀ ਸਟਾਲਸ ਹੋਣਗੇ। ਤੁਸੀਂ ਆਪਦੇ ਕੈਸ਼ ਮਨੀ ਕੋਸ਼ਿਸ਼ ਕਰਨੀ ਹੈ ਵੀ ਲੈ ਕੇ ਆਓ, ਕਿਉਂਕਿ ਕਈਆਂ ਕੋਲੇ ਕਾਰਡਸ ਦੀ ਆਪਸ਼ਨ ਨਹੀਂ ਹੁੰਦੀ ਗੀ ਕਈ ਵੈਂਡਰਸ ਕੋਲੇ। ਸੋ ਲਾਈਵ ਜਲੇਬੀਆਂ ਹੋਣਗੀਆਂ, ਹੋਰ ਵੀ ਗੋਲ ਗੱਪੇ, ਸਾਰਾ ਪੰਜਾਬੀ ਫੂਡ ਹੋਊਗਾ, ਤੁਸੀਂ ਉੱਥੋਂ ਲੈ ਕੇ ਖਾ ਸਕਦੇ ਹੋ।
ਯਾਨੀ ਕਿ ਬੇਸ਼ੱਕ ਪ੍ਰੋਗਰਾਮ ਇਨਸਾਈਡ ਆ, ਪਰ ਸਾਨੂੰ ਮਾਹੌਲ ਪੂਰਾ ਮੇਲੇ ਵਾਲਾ ਹੀ ਦਿਖਣਾ ਉੱਥੇ।
ਜੀ। ਅੱਛਾ, ਵੈਂਡਰਸ ਵੀ ਹੋਣਗੇ, ਬਹੁਤ ਸਾਰੇ ਵੈਂਡਰਸ ਹੋਣਗੇ ਉੱਥੇ। ਤੁਸੀਂ ਪਰਾਂਦੀਆਂ, ਜੁੱਤੀਆਂ, ਸੂਟ, ਪਾਕਿਸਤਾਨੀ ਵੀ ਵੈਂਡਰਸ ਹੈਗੇ ਆਪਣੇ ਕੋਲੇ, ਸੋ ਪਾਕਿਸਤਾਨੀ ਟ੍ਰੈਡੀਸ਼ਨਲ ਕੱਪੜੇ ਵੀ ਤੁਸੀਂ ਲੈ ਸਕਦੇ ਹੋ।
ਤੇ ਜਿਸ ਤਰ੍ਹਾਂ ਇਹ ਸਾਡੇ ਸਪਾਂਸਰ ਹੈਗੇ ਨੇ, ਬਿਨਾਂ ਸਪਾਂਸਰ ਤੋਂ ਪ੍ਰੋਗਰਾਮ ਸਿਰੇ ਨਹੀਂ ਲੱਗਦੇ ਇਹ।
ਹਾਂਜੀ।
ਤੇ ਹੁਣ ਸਪਾਂਸਰ ਜੇਕਰ ਤੁਹਾਨੂੰ ਹੁਣ ਕਰਨਾ ਚਾਹੇ, ਸਪਾਂਸਰ ਕਰ ਸਕਦਾ ਹਜੇ ਵੀ?
ਜੀ, ਬਿਲਕੁਲ, ਹਜੇ ਵੀ ਆਪਾਂ ਸਪਾਂਸਰਸ ਵਾਸਤੇ ਸਪੌਟਸ ਰੱਖੇ ਹੋਏ ਆ। ਸੋ ਜੋ ਵੀ ਕੋਈ ਮੇਲੇ ਨੂੰ ਸਪਾਂਸਰ ਕਰਨਾ ਚਾਹੁੰਦਾ ਹੈ, ਸੋ ਮੈਨੂੰ ਕੰਟੈਕਟ ਕਰ ਸਕਦਾ 7802530001 ਤੇ। ਸੋ ਕਿਸੇ ਨੇ ਸਪਾਂਸਰਸ਼ਿਪ ਦੇਣੀ ਹੋਵੇ, ਕਿਸੇ ਨੇ ਸਟਾਲ ਬੁੱਕ ਕਰਨੀ ਹੋਵੇ, ਕਿਸੇ ਨੇ ਇਨਫੋਰਮੇਸ਼ਨ ਡੈਸਕ ਲਾਣਾ ਹੋਵੇ ਉੱਥੇ, ਤੇ ਤੁਸੀਂ ਮੈਨੂੰ ਕੰਟੈਕਟ ਕਰ ਸਕਦੇ ਹੋ।
ਆਪਣੇ ਭੈਣ ਜੀ, ਮੈਂ ਪੁੱਛਣਾ ਚਾਹੁੰਦਾ ਵੀ ਇੱਕ ਤਾਂ ਸਪਾਂਸਰ ਤੁਹਾਡੇ ਆਲਰੇਡੀ ਸਪਾਂਸਰ ਹੈਗੇ ਨੇ ਜਿਹੜੇ ਜਿਨ੍ਹਾਂ ਦੇ ਉੱਪਰ ਨਾਮ ਆ ਚੁੱਕਿਆ ਆ, ਤੇ ਕੁਝ ਨਵੇਂ ਆ ਜਾਣਗੇ, ਬਟ ਕੁਝ ਐਸੀਆਂ ਭੈਣਾਂ ਵੀ ਹੈਗੀਆਂ ਜਿਹੜੀਆਂ ਆਪਣੇ ਘਰੋਂ ਕੰਮ ਕਰਦੀਆਂ ਨੇ, ਸੂਟ ਵੇਚਦੀਆਂ ਨੇ ਜਾਂ ਕੋਈ ਹੋਰ ਕੋਈ ਕਈ ਤਰ੍ਹਾਂ ਦੇ ਕੰਮ ਕਰਦੀਆਂ ਨੇ, ਵੀ ਉਹ ਉੱਥੇ ਕੁਝ ਪਾਰਟੀਸਪੇਟ ਕਰ ਸਕਦੇ ਨੇ ਤੁਹਾਨੂੰ ਪੁੱਛ ਕੇ?
ਜੀ, ਬਿਲਕੁਲ, ਉਹ ਮੈਨੂੰ ਫੋਨ ਕਰ ਸਕਦੇ ਆ 7802530001 ਤੇ। ਤੇ ਵੈਂਡਰਸ ਦੇ ਸਟਾਲਸ ਦੇ ਹਜੇ ਸਾਡੇ ਕੋਲੇ ਸਪੌਟਸ ਹੈਗੇ ਆ, ਥੋੜੇ ਬਚੇ ਆ। ਸੋ ਜਿੰਨੇ ਵੀ ਕਿਸੇ ਨੇ ਕੋਈ ਰੈਡੀਮੇਡ ਕੱਪੜਿਆਂ ਦਾ ਕੰਮ ਕਰਦਾ ਹੈ, ਕੋਈ ਜੁਐਲਰੀ ਦਾ ਕੰਮ ਕਰਦਾ ਹੈ, ਕੋਈ ਟ੍ਰੈਡੀਸ਼ਨਲ ਕੱਪੜਿਆਂ ਦਾ ਘਰੋਂ ਕੰਮ ਕਰਦਾ, ਸੋ ਤੁਸੀਂ ਉੱਥੇ ਵੈਂਡਰਸ ਸਟਾਲ ਲਾ ਸਕਦੇ ਹੋ ਆਪਦਾ। ਉਹਦੇ ਤੁਸੀਂ ਮੈਨੂੰ ਜਾਣਕਾਰੀ ਲਈ ਫੋਨ ਕਰ ਲਓ ਤੇ ਆਪਾਂ ਫਿਰ ਉਹਦੇ ਤੇ ਤੁਹਾਨੂੰ ਸਾਰੀ ਡਿਟੇਲ ਦੇ ਸਕਦੇ ਹਾਂ। ਉਹਦੇ ਨਾਲ ਕੀ ਹੈ ਕਿ ਤੁਹਾਨੂੰ ਨਵੀਂ ਕਲਾਇੰਟੇਜ ਨੂੰ ਤੁਸੀਂ ਇੰਟਰੋਡਿਊਸ ਹੋ ਜਾਂਦੇ ਹੋ ਤੇ ਉੱਥੇ ਤੁਹਾਡੀ ਬਹੁਤ ਸਾਰੀ ਸੇਲ ਵੀ ਹੋ ਜਾਂਦੀ, ਕਿਉਂਕਿ ਬੀਬੀਆਂ ਭੈਣਾਂ ਉਸ ਦਿਨ ਆਪਦਾ ਪੂਰਾ ਰਿਲੈਕਸ ਕਰਨ ਆਉਂਦੀਆਂ ਆ।
ਤੇ ਇਹਨਾਂ ਵਾਸਤੇ ਤੁਸੀਂ ਕੋਈ ਫੀਸ ਰੱਖੋਗੇ ਜਾਂ ਕਿਸ ਤਰ੍ਹਾਂ?
ਜੀ, ਇਹਨਾਂ ਦੀ ਇੱਕ ਫੀਸ ਹੈਗੀ ਹੈ, ਸੋ ਆਪਾਂ ਫੋਨ ਤੇ ਜਦੋਂ ਮੈਨੂੰ ਫੋਨ ਕਰਨਗੇ ਤੇ ਆਪਾਂ ਡਿਸਕਸ ਕਰ ਲਾਂਗੇ।
ਠੀਕ ਜੀ। ਤੇ ਤੁਸੀਂ ਹੋਰ ਕੀ ਆਖਰੀ 'ਚ ਕਹਿਣਾ ਚਾਹੋਗੇ, ਆਪਣੇ ਭੈਣਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੋ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਵੀ ਮੈਂ ਤਾਂ ਇੱਕ ਉਪਰਾਲਾ ਕਰ ਰਹੀ ਹਾਂ, ਮੇਰੀ ਤਾਂ ਇਹ ਹਾਰਡ ਵਰਕ ਹੈ ਤੇ ਕਰ ਮੈਂ ਤੁਹਾਡੇ ਸਾਰਿਆਂ ਲਈ ਰਹੀ ਹਾਂ, ਤੇ ਜਿਹੜਾ ਮੇਲਾ ਹੈ ਇਹ ਤੁਸੀਂ ਰਲ ਮਿਲ ਕੇ ਸਕਸੈਸਫੁਲ ਕਰਨਾ ਹੈ। ਸੋ ਪਿਛਲੇ ਮੇਲੇ ਵਾਂਗੂ ਮੈਨੂੰ ਪੂਰੀ ਉਮੀਦ ਹੈ ਵੀ ਤੁਸੀਂ ਇਹਨੂੰ ਵੀ, ਇਸ ਮੇਲੇ ਨੂੰ ਵੀ ਬਹੁਤ ਪਿਆਰ ਦਿਓਗੇ ਸੋ ਜਿਹੜੀਆਂ ਭੈਣਾਂ ਨੇ ਹਜੇ ਟਿਕਟਾਂ ਨਹੀਂ ਲਈਆਂ, ਉਹ ਜ਼ਰੂਰ ਆਪਦੀਆਂ ਟਿਕਟਾਂ ਜਲਦੀ ਤੋਂ ਜਲਦੀ ਕਲੈਕਟ ਕਰ ਲਓ, ਕਿਉਂਕਿ ਇਹ ਨਾ ਹੋਵੇ ਵੀ ਮੇਲਾ ਸੋਲਡ ਆਊਟ ਹੋ ਜਾਵੇ ਤੇ ਫਿਰ ਤੁਸੀਂ ਸੋਚਦੇ ਹੀ ਰਹਿ ਜਾਓ ਵੀ ਅਸੀਂ ਨੇੜੇ ਜੇ ਜਾ ਕੇ ਲਵਾਂਗੇ, ਅਸੀਂ ਨੇੜੇ ਜੇ ਜਾ ਕੇ ਲਵਾਂਗੇ, ਕਿਉਂਕਿ ਹੋ ਸਕਦਾ ਜੇ ਪਹਿਲਾਂ ਹੀ ਸੋਲਡ ਆਊਟ ਹੋ ਗਿਆ, ਅਸੀਂ ਡਿਕਲੇਅਰ ਕਰ ਦਈਏ ਵੀ ਤੁਹਾਨੂੰ ਟਿਕਟਸ ਨਹੀਂ ਮਿਲਣੀਆਂ। ਮੇਰੀ ਸਾਰੀਆਂ ਭੈਣਾਂ ਨੂੰ ਇਹ ਗੁਜ਼ਾਰਿਸ਼ ਹੈ ਵੀ ਮੈਂ ਤਾਂ ਇੱਕ ਉਪਰਾਲਾ ਹੀ ਕਰ ਸਕਦੀ ਹਾਂ, ਮੇਲੇ ਨੂੰ ਸਕਸੈਸਫੁਲ ਬਣਾਉਣ ਵਾਲੀਆਂ ਸਾਰੀਆਂ ਤੁਸੀਂ ਹੋ, ਜਿਹੜੀਆਂ Edmonton ਦੀਆਂ ਬਾਹਰੋਂ ਵੀ ਆਉਂਦੀਆਂ ਬਹੁਤ ਭੈਣਾਂ। ਸੋ ਤੁਸੀਂ ਸਾਰਿਆਂ ਨੇ ਸੱਜ ਧੱਜ ਕੇ 20 ਅਪ੍ਰੈਲ ਨੂੰ ਮਹਾਰਾਜਾ ਬੈਂਕਟ ਹਾਲ 'ਚ ਜ਼ਰੂਰ ਪਹੁੰਚਣਾ ਹੈ। ਤੇ ਜਿਹੜੀਆਂ ਮੇਰੀਆਂ ਭੈਣਾਂ ਹਜੇ ਇਹ ਸੋਚ ਰਹੀਆਂ ਵੀ ਅਸੀਂ ਟਿਕਟ ਲੈਣੀ ਹੈ, ਲੈਣੀ ਹੈ, ਲੈਣੀ ਹੈ, ਸੋ ਸਾਰੇ ਆਪਦੀ ਟਿਕਟ ਜ਼ਰੂਰ ਕਲੈਕਟ ਕਰ ਲਓ, ਕਿਉਂਕਿ 200-250 ਟਿਕਟਾਂ ਆਲਰੇਡੀ ਨਿਕਲ ਚੁੱਕੀਆਂ। ਇਹ ਨਾ ਹੋਵੇ ਵੀ ਮੇਲੇ ਦੇ ਨੇੜੇ ਜਾ ਕੇ ਤੁਹਾਨੂੰ ਮੇਲਾ ਸੋਲਡ ਆਊਟ ਹੋ ਜਾਏ ਤੇ ਤੁਹਾਨੂੰ ਟਿਕਟਾਂ ਨਾ ਮਿਲਣ। ਸੋ ਸਾਰੇ ਜਲਦੀ ਤੋਂ ਜਲਦੀ ਆਪਦੀ ਟਿਕਟ ਕਲੈਕਟ ਕਰ ਲਓ, ਬਾਈ ਕਰ ਲਓ, ਹੈ ਨਾ। ਤੇ ਜੇ ਕਿਸੇ ਭੈਣ ਨੇ ਵੈਂਡਰ ਦਾ ਸਟਾਲ ਲਾਉਣਾ, ਉਹ ਵੀ ਤੁਸੀਂ ਆਪਦਾ ਜਲਦੀ ਤੋਂ ਜਲਦੀ ਸਪੌਟ ਬੁੱਕ ਕਰ ਲਓ, ਕਿਉਂਕਿ ਥੋੜ੍ਹੇ ਜਿਹੇ ਸਪੌਟਸ ਰਹਿ ਗਏ ਆ। ਜੇ ਕਿਸੇ ਸਪਾਂਸਰ ਨੇ ਸਪਾਂਸਰਸ਼ਿਪ ਦੇਣੀ ਆ, ਉਹ ਵੀ ਮੈਨੂੰ ਕਾਲ ਕਰਕੇ ਕੰਟੈਕਟ ਕਰ ਸਕਦਾ। ਸੋ ਜੇ ਕਿਸੇ ਵੀ ਕਿਸਮ ਦੀ ਤੁਹਾਨੂੰ ਮੇਲੇ ਨਾਲ ਰਿਲੇਟਡ ਜਾਣਕਾਰੀ ਚਾਹੀਦੀ ਹੈ, ਤੁਸੀਂ ਮੈਨੂੰ 7802530001 ਤੇ ਕਾਲ ਕਰ ਸਕਦੇ ਹੋ। ਸੋ ਹੁੰਮ ਹੁਮਾ ਕੇ ਸਾਰਿਆਂ ਨੇ 20 ਅਪ੍ਰੈਲ ਨੂੰ ਸ਼ਾਮ ਨੂੰ ਮਹਾਰਾਜਾ ਬੈਂਕਟ ਹਾਲ ਜ਼ਰੂਰ ਪਹੁੰਚਣਾ ਹੈ। ਸਾਨੂੰ ਤੁਹਾਡੀ ਉਡੀਕ ਰਹੇਗੀ Rupinder Handa ਦੇ ਨਾਲ ਨੱਚਣ ਗਾਉਣ ਵਾਸਤੇ।
ਤੇ ਮੈਂ ਵੀ ਤੁਹਾਨੂੰ ਇੱਕ ਵਾਰੀ ਫੇਰ ਰਿਕੁਐਸਟ ਕਰਨਾ ਚਾਹੁੰਦਾ ਆਪਣੇ ਭਰਾਵਾਂ ਨੂੰ, ਤੁਸੀਂ ਜ਼ਰੂਰ ਆਪਣੇ ਘਰਾਂ ਦੇ ਵਿੱਚ ਜਿਹੜੇ ਤੁਹਾਡੇ ਵਾਈਫਸ ਨੇ ਜਾਂ ਤੁਹਾਡੇ ਹੋਰ ਲੇਡੀਜ਼ ਘਰਾਂ 'ਚ ਰਹਿੰਦੇ ਨੇ, ਉਹਨਾਂ ਨੂੰ ਟਿਕਟ ਜ਼ਰੂਰ ਲੈ ਕੇ ਦਿਓ ਤਾਂ ਜੋ ਇਹ ਸੋਹਣੇ ਪ੍ਰੋਗਰਾਮ ਨੂੰ ਇੰਜੋਏ ਕਰ ਸਕਣ। ਤੇ ਟਿਕਟ ਜ਼ਰੂਰ ਪਹਿਲਾਂ ਲੈ ਲਿਓ, ਕਿਉਂਕਿ ਨਹੀਂ ਸਾਨੂੰ ਵੀ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ ਵੀ ਤੁਸੀਂ ਉਹਨਾਂ ਨਾਲ ਪ੍ਰੋਗਰਾਮ ਕੀਤਾ, ਸਾਨੂੰ ਪਲੀਜ਼ ਪਲੀਜ਼ ਟਿਕਟ ਲੈ ਕੇ ਦੇ ਦਿਓ। ਤੇ ਫਿਰ ਉਦੋਂ ਅਸੀਂ ਵੀ ਕੋਈ ਹੈਲਪ ਨਹੀਂ ਕਰ ਸਕਾਂਗੇ, ਕਿਉਂਕਿ ਜਦੋਂ ਪ੍ਰੋਗਰਾਮ ਹੀ ਸੋਲਡ ਆਊਟ ਹੋ ਗਿਆ ਤੇ ਫਿਰ ਉੱਥੇ ਅਸੀਂ ਕੁਛ ਨਹੀਂ ਕਰ ਸਕਦੇ। ਤੇ ਟਾਈਮ ਰਹਿੰਦੇ ਤੁਸੀਂ ਜ਼ਰੂਰ ਟਿਕਟ ਲਿਓ ਤੇ ਪ੍ਰੋਗਰਾਮ ਦਾ ਆਨੰਦ ਮਾਣਿਓ। ਤੇ ਤੁਹਾਨੂੰ ਮਿਲਾਂਗੇ ਅਸੀਂ 20 ਅਪ੍ਰੈਲ ਨੂੰ।
ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਮੇਰੀ ਭਰਾਵਾਂ ਨੂੰ ਵੀ 20 ਅਪ੍ਰੈਲ ਨੂੰ ਸ਼ਾਮ ਨੂੰ ਤੁਸੀਂ ਜਿਨ੍ਹਾਂ ਦੇ ਭੈਣਾਂ ਦੇ ਛੋਟੇ ਬੱਚੇ, ਉਹ ਕਈ ਵਾਰੀ ਉਹਨਾਂ ਕਰਕੇ ਪ੍ਰੋਗਰਾਮ 'ਚ ਨਹੀਂ ਆਉਂਦੇ ਵੀ ਬੱਚੇ ਬੋਦਰ ਹੁੰਦੇ ਆ। ਸੋ ਉਸ ਦਿਨ ਪਲੀਜ਼ ਤੁਸੀਂ 2-4 ਘੰਟੇ ਡਿਊਟੀ ਜ਼ਰੂਰ ਦਿਓ। ਮੇਰੀ ਸਾਰੇ ਭਰਾਵਾਂ ਨੂੰ ਗੁਜ਼ਾਰਿਸ਼ ਹੈ ਤਾਂ ਕਿ ਭੈਣਾਂ ਆਪਦਾ ਖੁੱਲ੍ਹ ਕੇ ਆ ਕੇ ਮੇਲੇ ਨੂੰ ਮਾਣ ਸਕਣ। ਛੋਟੇ ਬੱਚੇ ਆ ਸਕਦੇ ਆ, 10 ਸਾਲ ਤੱਕ ਤੇ ਬੱਚੇ ਦੀ ਕੋਈ ਟਿਕਟ ਨਹੀਂ, ਪਰ ਫਿਰ ਵੀ ਜੇ ਭੈਣਾਂ ਕਈ ਵਾਰੀ ਇਹ ਸੋਚਦੀਆਂ ਵੀ ਹਾਂ ਬੱਚੇ ਤੰਗ ਕਰਨਗੇ, ਅਸੀਂ ਨਾ ਜਾਈਏ, ਸੋ ਮੇਰੇ ਭਰਾ ਉਸ ਦਿਨ ਜ਼ਰੂਰ ਡਿਊਟੀ ਦਿਓ।
ਅੱਜ ਵਾਸਤੇ ਇਤਨਾ ਹੀ। ਅਗਲੀ ਵਾਰੀ ਫੇਰ ਨਵੇਂ ਪ੍ਰੋਗਰਾਮ ਦੇ ਵਿੱਚ ਨਵੇਂ ਮਹਿਮਾਨ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤੇ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ ਤੇ ਰੱਬ ਰਾਖਾ ਜੀ।